Tractor stunt ਕਰਵਾਏ ਜਾ ਰਹੇ ਸੀ, ਜਿੱਥੇ ਪੰਜਾਬ ਪੁਲਿਸ ਪਹੁੰਚ ਜਾਂਦੀ ਆ। Punjab police ਪਹੁੰਚ ਕੇ stunt ਜਿਹੜੇ ਆ ਉਹ ਰੁਕਵਾਏ ਜਾਂਦੇ ਆ। ਸੋ ਮੈਂ ਤਸਵੀਰਾਂ ਦਿਖਾਉਣੀਆਂ ਚਾਹਾਂਗਾ ਇੱਕ ਵਾਰ ਉਹ ਮੇਲੇ ਦੀਆਂ ਜਿੱਥੇ ਸਟੰਟਬਾਜ਼ੀ ਹੋ ਰਹੀ ਸੀ। ਸਟੰਟ ਹੁੰਦੇ ਹੁੰਦੇ ਜਿਹੜੇ ਆ ਉੱਥੇ ਪੁਲਿਸ ਪਹੁੰਚ ਜਾਂਦੀ ਆ, ਪੁਲਿਸ ਜਾ ਕੇ ਉੱਥੇ stunt ਰੁਕਵਾਉਂਦੀ ਆ। ਸੋ ਦੇਖਦੇ ਆ ਵੀਡੀਓ।
ਆਪ ਜਾ ਕੇ ਦਿਖਾਊਗਾ ਹੁਣ।
ਇੱਕ tractor stunt ਕਰਨਾ ਬੇਹੱਦ ਖਤਰਨਾਕ ਮੰਨਿਆ ਜਾਂਦਾ ਤੇ ਕਈ ਵਾਰ tractor stunt ਕਰਦੇ ਹੋਏ ਕਈ ਨੌਜਵਾਨਾਂ ਦੀਆਂ ਜਾਨਾਂ ਚਲੇ ਜਾਂਦੀਆਂ। ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਬਹੁਤ ਜਗ੍ਹਾ ਤੇ ਇਵੇਂ ਦੇਖਣ ਨੂੰ ਮਿਲਦਾ ਕਿ ਮੇਲਿਆਂ ਤੇ ਨੌਜਵਾਨ ਜਿਹੜੇ ਆ ਉਹ ਟਰੈਕਟਰਾਂ ਦੀਆਂ ਰੇਸਾਂ ਜਾਂ tractor stunt ਕਰਦੇ ਨਜ਼ਰ ਆਉਂਦੇ ਆ। ਸੋ ਅੱਜ ਇਸ ਵੇਲੇ ਦੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਹੁਸ਼ਿਆਰਪੁਰ ਤੋਂ, tractor stunt ਜਿਹੜਾ ਸੀ ਉਹ ਚੱਲ ਰਿਹਾ ਸੀ, ਜਿਹਦੇ ਵਿੱਚ ਪੁਲਿਸ ਪਹੁੰਚ ਜਾਂਦੀ ਆ। ਪੁਲਿਸ ਵਾਲਾ ਵੀ ਥੱਲੇ ਆ ਚੱਲਿਆ ਸੀਗਾ, ਪਰ ਸ਼ੁਕਰ ਰੱਬ ਦਾ ਕਿ ਉਸ ਪੁਲਿਸ ਵਾਲੇ ਦੀ ਜਾਨ ਬਚ ਜਾਂਦੀ ਆ। ਤਾਂ ਦੇ ਵਿੱਚ ਬਹੁਤ ਵਾਰ ਐਸੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਜਦ stunt ਕਰਦਿਆਂ ਨੌਜਵਾਨਾਂ ਦੀਆਂ ਜਾਨ ਚਲੇ ਜਾਂਦੀਆਂ। ਸਰਕਾਰ ਵੱਲੋਂ ਬਕਾਇਦਾ ਪਾਬੰਦੀਆਂ ਵੀ ਲਾਈਆਂ ਗਈਆਂ, ਪਰ ਕਿਤੇ ਨਾ ਕਿਤੇ ਫਿਰ ਵੀ ਲੁਕੇ ਛੁਪੇ ਚੀਜ਼ਾਂ ਜਿਹੜੀਆਂ ਵਾ ਉਹ ਚੱਲ ਜਾਂਦੀਆਂ। ਪਰ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ tractor stunt ਦੀ, ਇਹਦੇ ਵਿੱਚ Punjab police ਜਿਹੜੀ ਆ ਪਹੁੰਚ ਜਾਂਦੀ ਆ ਤੇ ਉੱਥੇ ਜਾ ਕੇ stunt ਰੁਕਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਕਿ ਅਸੀਂ ਬਹੁਤ ਵਾਰ ਮੇਲਿਆਂ ਦੇ ਵਿੱਚ ਜਾਂਦੇ ਆ ਜਾਂ ਜੋੜ ਮੇਲਿਆਂ ਤੇ ਜਾਂਦੇ ਆ, ਤਾਂ ਕਿਤੇ ਨਾ ਕਿਤੇ ਸ਼ਰਧਾ ਦੇ ਨਾਲ ਮੱਥਾ ਟੇਕਣ ਆਉਣ ਵਾਲੇ ਲੋਕ ਵੀ ਹੈਰਾਨ ਹੋ ਜਾਂਦੇ ਆ ਜਦੋਂ ਸ਼ਰਧਾ ਦੇ ਉੱਤੇ ਇਸ ਤਰੀਕੇ ਦੇ ਜਿਹੜੇ ਸਟੰਟਬਾਜ਼ੀ ਆ ਉਹ ਹਾਵੀ ਹੋ ਜਾਂਦੀ ਆ। ਕਿ ਪੰਜਾਬ ਦੇ ਵਿੱਚ ਬਹੁਤ ਵਾਰ ਟਰੈਕਟਰਾਂ ਦੇ ਜਿਹੜੇ stunt ਕਰਦੇ ਆ ਜਾਨਾਂ ਵੀ ਚਲੇ ਜਾਂਦੀਆਂ। ਪੰਜਾਬ ਦੇ ਵਿੱਚ ਪਿਛਲੇ ਸਮੇਂ ਟਰੈਕਟਰਾਂ ਦੇ stunt ਕਰਦੇ ਹੋਏ ਨੌਜਵਾਨਾਂ ਦੀਆਂ ਜਾਨਾਂ ਜਾਣ ਦੀਆਂ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਇਹ stunt ਆ ਉਹ ਲਗਾਤਾਰ ਜਾਰੀ ਆ। ਪ੍ਰਸ਼ਾਸਨ ਵੱਲੋਂ ਸਮੇਂ ਸਿਰ ਪਹੁੰਚ ਕੇ ਕੋਸ਼ਿਸ਼ ਕਰਵਾਈ ਜਾਂਦੀ ਰੋਕਣ ਦੀ ਤੇ ਉਹ ਜਿਹੜੇ stunt ਆ ਰੁਕਵਾਏ ਜਾਂਦੇ ਆ। ਤੁਹਾਨੂੰ ਕੋਈ ਇਹ ਚੀਜ਼ ਸਮਝਾਉਣ ਰਿਹਾ, ਰੁਕਵਾ ਰਿਹਾ, ਤਾਂ ਕਿਤੇ ਨਾ ਕਿਤੇ ਇਹਦੇ 'ਚ ਤੁਹਾਡਾ ਹੀ ਫਾਇਦਾ, ਕਿਉਂਕਿ stunt ਕਰਦੇ ਹੋਏ ਅਗਰ ਤੁਹਾਡੇ ਮਸ਼ੀਨਰੀ ਦਾ ਨੁਕਸਾਨ ਹੁੰਦਾ ਜਾਂ ਤੁਹਾਡਾ ਨੁਕਸਾਨ ਹੋ ਜਾਂਦਾ, ਤਾਂ ਕਿਤੇ ਨਾ ਕਿਤੇ ਇਹਦਾ ਜਿਹੜਾ ਹਰਜਾਨਾ ਉਹ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਹੀ ਭੁਗਤਣਾ ਪੈ ਸਕਦਾ। ਵੀਡੀਓ ਦੇ ਵਿੱਚ ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸਟੰਟਬਾਜ਼ੀ ਚੱਲ ਰਹੀ ਸੀ, ਸਟੰਟਬਾਜ਼ੀ ਨੂੰ ਰੋਕਣ ਲਈ ਪੁਲਿਸ ਪਹੁੰਚ ਜਾਂਦੀ ਹੈ। ਕਿਤੇ ਨਾ ਕਿਤੇ ਪੁਲਿਸ ਦੇ ਜਿਹੜੇ ਮੁਲਾਜ਼ਮ ਉਹਦੀ ਜਾਨ ਵੀ ਖਤਰੇ ਵਿੱਚ ਸੀਗੀ, ਬਾਲ-ਬਾਲ ਬਚਦਾ ਪੁਲਿਸ ਮੁਲਾਜ਼ਮ, ਤਾਂ ਸ਼ੁਕਰ ਹੈ ਰੱਬ ਦਾ ਕਿ ਉਹਦੀ ਜਿਹੜੀ ਜਾਨ ਆ ਉਹ ਬਚ ਗਈ ਆ। ਪਰ ਕਿਤੇ ਨਾ ਕਿਤੇ ਇਹ ਸੋਚਣ ਵਾਲੀ ਗੱਲ ਆ ਕਿ ਜੇ ਕੋਈ ਤੁਹਾਨੂੰ ਰੋਕ ਰਿਹਾ, ਜੇ ਕੋਈ ਤੁਹਾਨੂੰ ਵਰਜ ਰਿਹਾ, ਤਾਂ ਕਿਤੇ ਨਾ ਕਿਤੇ ਤੁਹਾਡੇ ਮੁਨਾਫੇ ਦੀ ਗੱਲ ਆ, ਤੁਹਾਡੀ ਸੋਚਣ ਦੀ ਗੱਲ ਆ, ਕਿਉਂਕਿ ਤੁਹਾਡੀ ਮਸ਼ੀਨਰੀ ਦਾ ਨੁਕਸਾਨ ਹੋ ਸਕਦਾ, ਤੁਹਾਡੀ ਜਾਨ ਦਾ ਨੁਕਸਾਨ ਹੋ ਸਕਦਾ, ਤੁਹਾਡੇ ਪਰਿਵਾਰ ਦਾ ਨੁਕਸਾਨ ਹੋ ਸਕਦਾ। ਸੋ ਇਹ ਜਿਹੜੇ ਸਟੰਟ ਆ ਉਹਨਾਂ ਨੂੰ ਸਰਕਾਰ ਵੱਲੋਂ ਬੈਨ ਵੀ ਕੀਤਾ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਵੱਲੋਂ ਸਟੰਟ ਜਿਹੜੇ ਆ ਉਹ ਲਗਾਤਾਰ ਕਿਤੇ ਨਾ ਕਿਤੇ ਕਰਵਾਏ ਜਾਂਦੇ ਆ ਜਾਂ ਕੀਤੇ ਜਾਂਦੇ ਆ। ਸੋ ਅਕਸਰ ਮੇਲਿਆਂ ਦੇ ਵਿੱਚ ਨੌਜਵਾਨ ਜਾ ਕੇ ਇਸ ਤਰੀਕੇ ਦੇ ਨਾਲ ਸਟੰਟ ਕਰਦੇ ਨਜ਼ਰ ਆਉਂਦੇ ਆ। ਸੋ ਤੁਹਾਡੀ ਕੀ ਰਾਏ ਆ? ਤੁਸੀਂ ਆਪਣੀ ਜਿਹੜੀ ਰਾਏ ਆ ਜ਼ਰੂਰ ਕਮੈਂਟਾਂ 'ਚ ਭੇਜ ਸਕਦੇ ਹੋ ਕਿ ਵਾਕਿਆ ਮੇਲਿਆਂ 'ਚ ਜਾ ਕੇ ਸਟੰਟ ਕਰਨੇ ਚਾਹੀਦੇ ਆ, ਕਿ ਸ਼ਰਧਾ ਦੇ ਨਾਲ ਜਿਸ ਤਰੀਕੇ ਨਾਲ ਜਿਹੜੀਆਂ ਸੰਗਤਾਂ ਵਾਂ ਉਹ ਮੱਥਾ ਟੇਕਣ ਆਉਂਦੀਆਂ ਮੇਲਿਆਂ ਦੌਰਾਨ, ਉੱਥੇ ਇਸ ਤਰੀਕੇ ਨਾਲ ਸਟੰਟ ਕਰਨੇ ਜਾਇਜ਼ ਆ?